ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਤੇਜ਼। ਅਕਾਲ ਤਖਤ ਸਾਹਿਬ ਦੇ ਵੱਲੋਂ ਗਠਿਤ 5 ਮੈਂਬਰੀ ਕਮੇਟੀ ਪਹੁੰਚੀ ਹੁਸ਼ਿਆਰਪੁਰ। ਹਰਜਿੰਦਰ ਸਿੰਘ ਧਾਮੀ ਦੇ ਨਾਲ ਕੀਤੀ ਜਾ ਰਹੀ ਹੈ ਮੁਲਾਕਾਤ। ਧਾਮੀ ਦੀ ਰਿਹਾਇਸ਼ ਤੇ ਹੋ ਰਹੀ ਹੈ ਮੀਟਿੰਗ। ਨਸ਼ੇ ਖਿਲਾਫ ਮੁਹਿੰਮ ਤੇ ਪੁਲਿਸ ਦੀਆਂ ਮਾਨ, ਕਾਫੀ ਸਮੇਂ ਤੋਂ ਇਸ ਮੁਹਿੰਮ ਤੇ ਕਰ ਰਹੇ ਸੀ ਕੰਮ। ਰੋਜ਼ਾਨਾ ਨਸ਼ਾ ਤਸਕਰਾਂ ਦੇ ਖਿਲਾਫ ਕਰ ਰਹੇ ਹਾਂ ਕਾਰਵਾਈ। ਵਾਰ ਔਨ ਡਰੱਗਸ ਦੇ ਤਹਿਤ ਪੰਜਾਬ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਜਾਰੀ। ਹੁਣ ਫਿਲੌਰ ਦੇ ਪਿੰਡ ਖਾਨਪੁਰ ਤੇ ਮੰਡੀ ਦੇ ਵਿੱਚ ਚੱਲਿਆ ਪੀਲਾ ਪੰਜਾ। ਨਸ਼ਾ ਤਸਕਰਾਂ ਦੇ ਘਰ ਕੀਤੇ ਢਹਿ ਢੇਰੀ। ਫਿਰੋਜ਼ਪੁਰ 'ਚ ਪੁਲਿਸ ਦੀ ਫਾਇਰਿੰਗ ਦੇ ਵਿੱਚ ਨਸ਼ਾ ਤਸਕਰ ਜ਼ਖਮੀ, ਹੈਰੋਇਨ ਵੀ ਬਰਾਮਦ। ਤਾਂ ਜਲੰਧਰ ਦੇ ਵਿੱਚ ਐਨਕਾਊਂਟਰ ਤੋਂ ਬਾਅਦ ਗੈਂਗਸਟਰ ਸੋਨੂ ਖੱਤਰੀ ਦੇ ਦੋ ਗੁਰਗੇ ਕਾਬੂ। ਉੱਤਰਾਖੰਡ ਦੇ ਚਮੋਲੀ ਦੇ ਵਿੱਚ ਰੈਸਕਿਊ ਆਪਰੇਸ਼ਨ ਦੇ ਤੀਜੇ ਦਿਨ ਦੋ ਹੋਰ ਮਜ਼ਦੂਰਾਂ ਦੀ ਮਿਲੀ ਲਾਸ਼, ਇੱਕ ਦੀ ਤਲਾਸ਼ ਜਾਰੀ। ਹੁਣ ਤੱਕ ਕੁੱਲ 7 ਮਜ਼ਦੂਰਾਂ ਦੀ ਗਈ ਜਾਨ। ਸ਼ੁੱਕਰਵਾਰ ਨੂੰ ਬਰਫੀਲੇ ਤੂਫਾਨ ਦੇ ਵਿੱਚ ਫਸੇ ਸੀ 55 ਮਜ਼ਦੂਰ। ਰੋਹਤਕ ਸੂਟ ਕੇਸ ਮਰਡਰ ਮਿਸਟਰੀ ਮਾਮਲੇ ਦੇ ਵਿੱਚ ਪੁਲਿਸ ਦੇ ਹੱਥ ਲੱਗਿਆ ਅਹਿਮ ਸੁਰਾਗ। ਪਰਿਵਾਰ ਦਾ ਹੀ ਨਿਕਲਿਆ ਸੂਟ ਕੇਸ। ਡੀਐਸਪੀ ਦੀ ਅਗਵਾਈ ਹੇਠ ਐਸਆਈਟੀ ਦਾ ਗਠਨ। ਕੱਲ ਹੋਵੇਗੀ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ। ਇੰਡਸਟਰੀਅਲ ਪ੍ਰਮੋਟਰਸ ਦੇ ਲਈ ਵਨ ਟਾਈਮ ਸੈਟਲਮੈਂਟ ਸਕੀਮ ਲਿਆਉਣ ਦੀ ਤਿਆਰੀ। ਉਦਯੋਗਪਤੀਆਂ ਦੀ ਸੁਵਿਧਾ ਦੇ ਲਈ ਸ਼ੁਰੂ ਹੋਵੇਗਾ ਹੈਲਪ ਡੈਸਕ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਹਰਜਿੰਦਰ ਸਿੰਘ ਧਾਮੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਗਠਿਤ ਕਮੇਟੀ ਦੇ 5 ਮੈਂਬਰਾਂ ਦੀ ਧਾਮੀ ਦੇ ਨਾਲ ਮੁਲਾਕਾਤ ਹੋਈ ਹੈ। ਹੁਸ਼ਿਆਰਪੁਰ ਰਿਹਾਇਸ਼ ਤੇ ਮੁਲਾਕਾਤ ਹੋਈ ਹੈ। ਕੁਝ ਦਿਨ ਪਹਿਲਾਂ ਜਥੇਦਾਰ ਨੇ ਧਾਮੀ ਦੇ ਨਾਲ ਮੁਲਾਕਾਤ ਕੀਤੀ ਸੀ। ਹਰਜਿੰਦਰ ਸਿੰਘ ਧਾਮੀ ਨੂੰ ਅਸਤੀਫਾ ਵਾਪਸ ਲੈਣ ਦੀ ਅਪੀਲ ਸਿੰਘ ਸਾਹਿਬ ਕਰ ਚੁੱਕੇ ਨੇ। ਹਰਜਿੰਦਰ ਸਿੰਘ ਧਾਮੀ ਨੂੰ ਐਸਜੀਪੀਸੀ ਦੇ ਪ੍ਰਧਾਨ ਵਜੋਂ ਸੇਵਾਵਾਂ ਜਾਰੀ ਰੱਖਣ ਦੇ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਸੀ। ਦਰਅਸਲ ਪਿਛਲੇ ਦਿਨੀ ਐਸਜੀਪੀਸੀ ਅੰਤਰਿਮ ਕਮੇਟੀ ਦੀ ਜੋ ਕਿ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਜਿੱਥੇ ਕਿ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਪੈਂਡਿੰਗ ਕਰ ਦਿੱਤਾ ਗਿਆ ਸੀਗਾ, ਨਾਲ ਹੀ 5 ਮੈਂਬਰੀ ਕਮੇਟੀ ਬਣਾਈ ਗਈ ਸੀ। ਇਹ ਕਿਹਾ ਗਿਆ ਸੀਗਾ ਕਿ 5 ਮੈਂਬਰੀ ਕਮੇਟੀ ਜੋ ਕਿ ਕਮੇਟੀ ਦੇ ਮੈਂਬਰ ਨੇ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਕਰਨਗੇ, ਉਹਨਾਂ ਨੂੰ ਅਸਤੀਫਾ ਵਾਪਸ ਲੈਣ ਦੀ ਅਪੀਲ ਕਰਨਗੇ। ਤੇ ਉਸ ਦੇ ਤਹਿਤ ਹੀ ਇਹ 5 ਮੈਂਬਰੀ ਜੋ ਕਿ 5 ਮੈਂਬਰੀ ਕਮੇਟੀ ਦੇ ਮੈਂਬਰ ਹਰਜਿੰਦਰ ਸਿੰਘ ਧਾਮੀ ਦੀ ਹੁਸ਼ਿਆਰਪੁਰ ਸਥਿਤ ਰਿਹਾਇਸ਼ ਤੇ ਪਹੁੰਚੇ। ਉਹਨਾਂ ਦੇ ਨਾਲ ਇਹ ਮੁਲਾਕਾਤ ਜੋ ਕਿ ਕੀਤੀ ਜਾ ਰਹੀ ਹੈ। ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਪਿਛਲੇ ਦਿਨਾਂ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਕਈ ਸੀਨੀਅਰ ਆਗੂ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਸਨ। ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਵੀ ਹਰਜਿੰਦਰ ਸਿੰਘ ਧਾਮੀ ਦੀ ਰਿਹਾਇਸ਼ ਤੇ ਪਹੁੰਚੇ। ਉਹਨਾਂ ਨੂੰ ਐਸਜੀਪੀਸੀ ਪ੍ਰਧਾਨ ਵਜੋਂ ਸੇਵਾਵਾਂ ਜਾਰੀ ਰੱਖਣ ਦੀ ਅਪੀਲ ਕੀਤੀ ਗਈ। ਕੱਲ ਵੀ ਸਿੰਘ ਸਾਹਿਬ ਦੇ ਵੱਲੋਂ ਹਰਜਿੰਦਰ ਸਿੰਘ ਧਾਮੀ ਨੂੰ ਅਪੀਲ ਕੀਤੀ ਗਈ ਸੀ। ਹਾਲਾਂਕਿ ਅਸਤੀਫੇ ਤੋਂ ਬਾਅਦ ਚ ਕਿਸੇ ਤਰੀਕੇ ਦਾ ਕੋਈ ਵੀ ਪ੍ਰਤੀਕਰਮ ਹਰਜਿੰਦਰ ਸਿੰਘ ਧਾਮੀ ਦਾ ਅਜੇ ਤੱਕ ਸਾਹਮਣੇ ਨਹੀਂ ਆਇਆ ਕਿ ਉਹ ਫੈਸਲੇ ਤੇ ਮੁੜ ਤੋਂ ਵਿਚਾਰ ਕਰਨਗੇ ਜਾਂ ਨਹੀਂ ਕਰਨਗੇ, ਪਰ ਇਸ ਦੇ ਵਿਚਾਲੇ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ।
ਰੁਖ ਕਰਾਂਗੇ ਅਗਲੀ ਖਬਰ ਦਾ। ਸੂਬੇ ਭਰ ਦੇ ਵਿੱਚ ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਦਾ ਆਪਰੇਸ਼ਨ ਲਗਾਤਾਰ ਜਾਰੀ ਹੈ, ਜਿਸ ਦੇ ਚੱਲਦਿਆਂ ਗਿੱਦੜਬਾਹਾ ਇੱਕ ਨਸ਼ਾ ਤਸਕਰ ਦੀ ਲੱਖਾਂ ਰੁਪਏ ਦੀ ਪ੍ਰਾਪਰਟੀ ਫ੍ਰੀਜ਼ ਕੀਤੀ ਗਈ। ਇਸੇ ਤਰ੍ਹਾਂ ਜਲੰਧਰ ਦੇ 23 ਪਿੰਡਾਂ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ ਤੇ ਬਠਿੰਡਾ ਦੇ ਵਿੱਚ ਵੀ ਕਾਸੋ ਆਪਰੇਸ਼ਨ ਤਹਿਤ ਕਈ ਸ਼ੱਕੀਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ। ਤਿੰਨ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਲਗਾਤਾਰ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਬੁਲਡੋਜ਼ਰ ਐਕਸ਼ਨ ਲਗਾਤਾਰ ਜਾਰੀ ਹੈ, ਆਪਰੇਸ਼ਨ ਕਾਸੋ ਵੀ ਚਲਾਇਆ ਜਾ ਰਿਹਾ ਹੈ। ਤਾਂ ਸਰਕਾਰ ਡਰੱਗਸ ਦੇ ਮੁੱਦੇ ਤੇ ਨਸ਼ੇ ਦੇ ਖਿਲਾਫ ਸਖਤ ਨਜ਼ਰ ਆ ਰਹੀ ਹੈ। ਪਿਛਲੇ ਦਿਨਾਂ ਦੇ ਦੌਰਾਨ ਮੁੱਖ ਮੰਤਰੀ ਮਾਨ ਦੀ ਅਗਵਾਈ ਦੇ ਵਿੱਚ ਮੀਟਿੰਗ ਵੀ ਹੋਈ ਸੀ, ਅਧਿਕਾਰੀਆਂ ਨੂੰ ਨਸ਼ੇ ਦੇ ਖਿਲਾਫ ਕਾਰਵਾਈ ਕਰਨ ਦੇ ਸਖਤ ਆਦੇਸ਼ ਵੀ ਦਿੱਤੇ ਗਏ ਸੀ। ਉਸ ਤੋਂ ਬਾਅਦ ਚ ਜ਼ਮੀਨੀ ਪੱਧਰ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੇ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਹੈ, ਜਿੱਥੇ ਕਿ ਆਪਰੇਸ਼ਨ ਕਾਸੋ ਚਲਾਇਆ ਜਾ ਰਿਹਾ। ਜਿੱਥੇ ਵੀ ਪੁਲਿਸ ਨੂੰ ਕੋਈ ਜਾਣਕਾਰੀ ਮਿਲਦੀ ਹੈ ਕਿ ਇਸ ਜਗ੍ਹਾ ਤੇ ਕਿਸੇ ਵੱਲੋਂ ਨਸ਼ਾ ਵੇਚਿਆ ਜਾ ਰਿਹਾ, ਉਸ ਜਗ੍ਹਾ ਤੇ ਜਾ ਕੇ ਰੇਡ ਕੀਤੀ ਜਾ ਰਹੀ ਹੈ। ਤਾਂ ਜਿਹੜੇ ਨਸ਼ਾ ਤਸਕਰਾਂ ਨੇ ਨਸ਼ੇ ਦੀ ਤਸਕਰੀ ਤੇ ਕਮਾਈ ਦੇ ਨਾਲ ਘਰ ਬਣਾਏ, ਪ੍ਰਾਪਰਟੀ ਬਣਾਈ, ਉਸ ਜਗ੍ਹਾ ਤੇ ਵੀ ਜਿਹੜਾ ਕਿ ਬੁਲਡੋਜ਼ਰ ਐਕਸ਼ਨ ਕੀਤਾ ਜਾ ਰਿਹਾ ਹੈ। ਉਸ ਜਗ੍ਹਾ ਨੂੰ, ਉਹਨਾਂ ਮਕਾਨਾਂ ਨੂੰ ਜਿਹੜਾ ਕਿ ਜੀਸੀਬੀ ਮਸ਼ੀਨਾਂ ਦੇ ਨਾਲ ਢਹਿ ਢੇਰੀ ਕੀਤਾ ਜਾ ਰਿਹਾ ਹੈ।
ਜਿਹੜੀ ਮੁਹਿੰਮ ਅਸੀਂ ਚਲਾਈ ਹੈ, ਉਹਦੇ ਵਿੱਚ ਜਲੰਧਰ ਰੇਂਜ ਦੇ ਵਿੱਚ 23 ਜਗ੍ਹਾ ਜਿਹੜਾ ਹੈਗਾ ਕਾਸੋ ਆਪਰੇਸ਼ਨ ਚੱਲ ਰਿਹਾ। ਉਹਦੇ ਵਿੱਚ ਕੋਰਡਨ ਐਂਡ ਸਰਚ ਆਪਰੇਸ਼ਨ ਜਿਹੜੇ ਹੌਟ ਸਪੌਟਸ ਹੈ, ਉਹਦੇ ਵਿੱਚ ਅੱਜ ਗੰਨਾ ਪਿੰਡ ਦੇ ਅਸੀਂ ਜਿਹੜੀ ਚੌਂਕੀ ਹੈਗੀ, ਇਹਦੇ ਏਰੀਆ ਦੇ ਅੰਡਰ ਤਿੰਨ ਪਿੰਡਾਂ ਦੇ ਵਿੱਚ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ ਔਰ ਉਹਦੇ ਵਿੱਚ ਜਿੰਨੇ ਡਰੱਗ ਪੈਡਲਰਸ ਹੈ, ਛੋਟੇ ਵੱਡੇ, ਸਭ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਔਰ ਜਿਹੜੀ ਪੰਜਾਬ ਸਰਕਾਰ ਹੈ, ਉਹ ਨਸ਼ਾ ਮੁਕਤ ਪੰਜਾਬ ਲਈ ਵਚਨਬੱਧ ਹੈ।
ਥੱਲੇ ਰੱਖ ਲਓ ਮਾੜਾ ਜਿਹਾ ਮਨੀਸ਼, ਥੱਲੇ ਕਰ ਲਓ। ਮਨੀਸ਼, ਥੱਲੇ ਕਰ ਲਓ ਮਾੜਾ ਜਿਹਾ ਇਹ।
ਦੇਖੋ, ਇਹ ਨਾ ਐਨਫੋਰਸਮੈਂਟ ਡਰਾਈਵ ਦੇ ਤਿੰਨ ਚਾਰ ਪਹਿਲੂ ਹੈਗੇ ਆ। ਇੱਕ ਤਾਂ ਅਸੀਂ ਪਰਚੇ ਦਰਜ ਕਰਦੇ ਹਾਂ, ਡਰੱਗ ਪੈਡਲਰ ਨੂੰ ਫੜਦੇ ਹਾਂ, ਉਸ ਤੋਂ ਬਾਅਦ ਉਹਦੀ ਪ੍ਰਾਪਰਟੀ ਫੋਰਫੀਚਰ ਦਾ ਪ੍ਰੋਸੈਸ ਹੈਗਾ, ਪ੍ਰਾਪਰਟੀ ਸੀਜ਼ਰ ਦਾ ਪ੍ਰੋਸੈਸ ਹੈਗਾ।
ਜੀ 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 ਜੀ,
ਇਹਦੇ ਵਿੱਚ ਅਸੀਂ ਕੁਝ ਪ੍ਰਾਪਰਟੀਆਂ ਡਿਮੋਲਿਸ਼ ਕਰਨ ਵਾਸਤੇ ਵੀ ਆਇਡੈਂਟੀਫਾਈ ਕੀਤੀਆਂ।
ਠੀਕ ਹੈ।
ਜੇ ਕੋਈ ਪ੍ਰਾਪਰਟੀ ਛੱਡ ਕੇ ਭੱਜ ਰਿਹਾ ਹੈਗਾ ਔਰ ਉਹਦੀ ਜਿਹੜੀ ਪ੍ਰੋਸੀਡਸ ਆਫ ਪ੍ਰਾਪਰਟੀ ਉਹ ਕ੍ਰਾਈਮ ਦੇ ਰਾਹੀਂ ਬਣੀ ਹੈ, ਡਰੱਗਸ ਨੂੰ ਵੇਚ ਕੇ ਬਣੀ ਹੈ, ਤਾਂ ਪ੍ਰਾਪਰਟੀ ਵੀ ਉਹਦੀ ਡਿਮੋਲਿਸ਼ ਕੀਤੀ ਜਾਏਗੀ।
ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਸਰਕਾਰ ਵੱਲੋਂ ਜਿਹੜੀ ਹੈਗੀ ਹੈ ਨਸ਼ਾ ਵਿਰੋਧੀ ਮੁਹਿੰਮ ਹੈ ਪੂਰੇ ਜਿਹੜੀ ਜ਼ੋਰ ਸ਼ੋਰ ਨਾਲ ਸ਼ੁਰੂ ਕੀਤੀ ਗਈ ਹੈ, ਉਸ ਦੇ ਤਹਿਤ ਹੀ ਅੱਜ ਥਾਣਾ ਨਥਾਣਾ ਦੇ ਪਿੰਡ ਕਲਿਆਣ ਸੁੱਖਾ ਤੇ ਕਲਿਆਣ ਮਲਕਾ ਵਿੱਚ ਜਿਹੜੀ ਹੈਗੀ ਹੈ ਕਾਸੋ ਆਪਰੇਸ਼ਨ ਚਲਾਇਆ ਗਿਆ। ਦੌਰਾਨੇ ਕਾਸੋ ਆਪਰੇਸ਼ਨ ਜਿਹੜੇ ਹੈਗੇ ਕੁਝ ਬੰਦਿਆਂ ਨੂੰ ਵੀ ਜਿਹੜਾ ਹੈਗਾ ਰਾਉਂਡ ਅਪ ਕੀਤਾ ਗਿਆ ਹੈਗਾ, ਉਹਨਾਂ ਦੀ ਵੈਰੀਫਿਕੇਸ਼ਨ ਕਰਾਂਗੇ। ਉਸ ਤੋਂ ਇਲਾਵਾ ਕੁਝ ਵਹੀਕਲ ਵੀ ਜਿਹੜੇ ਲਿਆਂਦੇ ਗਏ ਨੇ, ਉਹਨਾਂ ਦੀ ਵੀ ਵੈਰੀਫਿਕੇਸ਼ਨ ਕਰਕੇ ਜਿਹੜਾ ਹੈਗਾ ਅਗਲੀ ਕਾਰਵਾਈ ਕੀਤੀ ਜਾਊਗੀ।
ਜਿੱਥੇ ਇੱਕ ਪਾਸੇ ਸਰਕਾਰ ਦੇ ਵੱਲੋਂ ਨਸ਼ੇ ਦੇ ਖਿਲਾਫ ਜੰਗ ਛੇੜੀ ਗਈ ਹੈ, ਤਾਂ ਉੱਥੇ ਦੂਜੇ ਪਾਸੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੀ ਨਸ਼ੇ ਦੇ ਖਿਲਾਫ ਇਕਜੁੱਟ ਨਜ਼ਰ ਆ ਰਹੀਆਂ ਨੇ। ਮੋਹਾਲੀ ਦੇ ਵਿੱਚ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਮਾਰਚ ਸ਼ੁਰੂ ਕੀਤਾ ਗਿਆ।
ਇੱਕ ਪਾਸੇ Punjab Police, ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਲਗਾਤਾਰ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਦੂਜੇ ਪਾਸੇ ਕਈ ਐਨਜੀਓਜ਼ ਨੇ, ਕਈ ਜਿਹੜੇ ਲੋਕ ਨੇ, ਯੂਥ ਨੇ, ਉਹ ਹੁਣ ਸੜਕਾਂ ਤੇ ਨੇ ਤੇ ਲੋਕਾਂ ਨੂੰ ਅਵੇਅਰ ਕਰਦੇ ਨਜ਼ਰ ਆ ਰਹੇ ਨੇ। ਮੋਹਾਲੀ ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈਏ, ਫੇਜ਼ 7 ਮਾਰਕੀਟ ਦੇ ਵਿੱਚ ਮਿੱਡੂ ਖੇੜਾ ਫਾਊਂਡੇਸ਼ਨ ਵੱਲੋਂ ਇੱਕ ਲੋਕਾਂ ਨੂੰ ਜਿਹੜਾ ਅਵੇਅਰ ਕੀਤਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਅਸੀਂ ਬਚਣਾ ਹੈ, ਡਰੱਗਸ ਤੋਂ ਬਚਣਾ ਹੈ। ਜਿਹੜੇ ਸਾਡੇ ਯੂਥ ਨੇ, ਸਾਡੇ ਜਿਹੜੇ ਯੂਥ ਨੇ ਜਿਹੜੇ ਅੱਗੇ ਵਧ ਰਹੇ ਨੇ, ਉਹ ਸਟੱਡੀ ਨੂੰ ਲੈ ਕੇ ਕਰੇ ਕੰਮ, ਸਪੋਰਟਸ ਐਕਟੀਵਿਟੀ ਦਿਖਾਣ, ਲੇਕਿਨ ਡਰੱਗਸ ਨੂੰ ਜਿਹੜਾ ਹੈਗਾ ਉਹ ਬਿਲਕੁਲ ਖਤਮ ਕਰਨ। ਇਸ ਕਰਕੇ ਕਈ ਇਨੀਸ਼ੀਏਟਿਵ ਜਿਹੜਾ ਲਿੱਤਾ ਗਿਆ। ਅਜੇ ਮਿੱਡੂ ਖੇੜਾ ਸਾਡੇ ਨਾਲ ਨੇ, ਹੋਰ ਪ੍ਰਧਾਨ ਜੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਜੇ ਜੀ, ਕਿਉਂਕਿ ਲਗਾਤਾਰ ਸਰਕਾਰ ਵੱਲੋਂ ਵੀ ਐਕਸ਼ਨ ਲਿੱਤਾ ਜਾ ਰਿਹਾ ਹੈ, ਤੁਹਾਡੇ ਵੱਲੋਂ ਵੀ, ਮਿੱਡੂ ਖੇੜਾ ਫਾਊਂਡੇਸ਼ਨ ਵੱਲੋਂ ਵੀ ਕਿਸ ਤਰ੍ਹਾਂ ਦੇ ਕਦਮ ਚੁੱਕੇ ਜਾ ਰਹੇ ਨੇ ਜਿਹੜੇ ਸਾਡੇ ਯੂਥ ਨੇ, ਕਿਉਂਕਿ ਕਈ ਵਾਰੀ ਖਬਰਾਂ ਆਉਂਦੀਆਂ ਕਿ ਨਸ਼ੇ ਤੇ ਪੂਰਾ ਘਰ ਜਿਹੜਾ ਹੈਗਾ ਉਹ ਬਰਬਾਦ ਹੋ ਗਿਆ, ਕਈ ਚੀਜ਼ਾਂ ਨੂੰ ਲੈ ਕੇ ਤੁਹਾਡਾ ਫਾਊਂਡੇਸ਼ਨ ਜਿਹੜਾ ਕਿਸ ਤਰ੍ਹਾਂ ਕੰਮ ਕਰ?
ਦੇਖੋ ਜੀ, ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਅੱਜ ਇਹ ਉਪਰਾਲਾ ਸ਼ੁਰੂ ਕਰਨ ਜਾ ਰਿਹਾ ਹੈ। ਅੱਜ ਸਾਡਾ ਪਹਿਲਾ ਦਿਨ ਹੈ, ਮੋਹਾਲੀ ਤੋਂ ਅਸੀਂ ਸ਼ੁਰੂ ਕੀਤਾ। ਜਿਵੇਂ ਕਿ ਪੰਜਾਬ ਸਰਕਾਰ ਨੇ ਵੀ ਇੱਕ ਇਹ ਮੁਹਿੰਮ ਵਾਰ ਅਗੇਂਸਟ ਦਾ ਡਰੱਗਸ ਚਲਾਈ ਹੈ, ਸੋ ਅਸੀਂ ਉਸ ਚੀਜ਼ ਨੂੰ welcome ਕਰਦੇ ਹਾਂ। ਤੇ ਜਿਹੜੀ ਸਾਡੀ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਦੀ ਜਿਹੜੀ ਟੀਮ ਹੈ, ਸਾਰੀ ਦੀ ਸਾਰੀ ਥਰੂ ਆਊਟ ਪੰਜਾਬ ਹੈ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਸੀਗਾ, ਅਸੀਂ ਗੋ ਗ੍ਰੀਨ ਪ੍ਰੋਜੈਕਟ ਦੇ ਥਰੂ ਪਲਾਂਟੇਸ਼ਨ ਕਰਾਈ ਸੀ, ਤਕਰੀਬਨ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਪਲਾਂਟੇਸ਼ਨ ਹੋਈ ਸੀ। ਸੋ ਮੈਂ ਇਹ ਚਾਹੂੰਗਾ ਕਿ ਮੈਂ ਸਾਰੀ ਦੀ ਸਾਰੀ ਉਸੇ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਦੀ ਜਿਹੜੀ ਟੀਮ ਹੈ, ਉਸ ਨੂੰ ਐਕਟੀਵੇਟ ਕਰਕੇ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਅਸੀਂ ਇਹਦਾ ਜਿਹੜਾ ਅਵੇਅਰਨੈਸ ਕੈਂਪ ਹੈ ਅਗੇਂਸਟ ਦਾ ਡਰੱਗਸ, because Vicky ਦੀ ਇੱਕ ਸੋਚ ਸੀਗੀ, ਹੀ ਵਾਸ ਅ ਸਪੋਰਟਸਮੈਨ, ਤੇ ਅਸੀਂ ਵੀ ਸਾਰੇ ਸਪੋਰਟਸਮੈਨ ਆ, ਤਕਰੀਬਨ ਮੇਰੀ ਟੀਮ ਹੈ ਜਿਹੜੇ ਸਾਰੇ ਸਪੋਰਟਸਮੈਨ ਆ। ਸੋ ਇਸ ਕਰਕੇ ਬੀਇੰਗ ਅ ਸਪੋਰਟਸਮੈਨ ਸਾਨੂੰ ਪਤਾ ਹੈ ਵੀ ਇੱਕ ਯੂਥ ਜਦੋਂ ਡਰੱਗਸ ਦੇ ਵਿੱਚ ਡਿੱਗਦਾ ਤੇ ਉਦੋਂ ਕਿਸ ਹਿਸਾਬ ਦਾ ਉਹਦੇ ਤੇ ਤਾਂ ਜਿਹੜਾ ਹੁੰਦਾ ਤਸ਼ੱਦਦ, ਉਹਦੇ ਘਰ ਦੇ ਉੱਤੇ ਵੀ ਤਸ਼ੱਦਦ ਵਾਲੀ ਗੱਲ ਹੁੰਦੀ ਹੈ। ਸੋ ਇਸ ਕਰਕੇ ਅਸੀਂ ਉਸ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਤੇ ਆਉਣ ਵਾਲੇ ਸਮੇਂ ਨੂੰ ਬਚਾਉਣ ਲਈ, ਆਉਣ ਵਾਲੀ ਜਨਰੇਸ਼ਨ।
ਰੁਖ ਕਰਾਂਗੇ ਰੋਹਤਕ ਸੂਟਕੇਸ ਮਰਡਰ ਮਿਸਟਰੀ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਹਿਮਾਨੀ ਨਰਵਾਲ ਕਤਲकांਡ ਦੇ ਵਿੱਚ ਐਸਆਈਟੀ ਦਾ ਗਠਨ ਕਰ ਦਿੱਤਾ ਗਿਆ। ਡੀਐਸਪੀ ਰਜਨੀਸ਼ ਕੁਮਾਰ ਦੀ ਅਗਵਾਈ ਹੇਠ ਐਸਆਈਟੀ ਦਾ ਗਠਨ ਕੀਤਾ ਗਿਆ। ਕਤਲकांਡ ਦੇ ਵਿੱਚ ਪੁਲਿਸ ਦੇ ਹੱਥ ਅਹਿਮ ਸੁਰਾਗ ਵੀ ਲੱਗੇ ਨੇ। ਪੁਲਿਸ ਨੂੰ ਹਿਮਾਨੀ ਦਾ ਮੋਬਾਈਲ ਮਿਲਿਆ। ਡੈੱਡ ਬਾਡੀ ਵਾਲਾ ਸੂਟਕੇਸ ਪਰਿਵਾਰ ਦਾ ਹੀ ਨਿਕਲਿਆ ਵੀ ਵੱਡਾ ਖੁਲਾਸਾ ਹੋਇਆ। ਜਲਦ ਪੂਰੇ ਮਾਮਲੇ ਦਾ ਖੁਲਾਸਾ ਹੋਵੇਗਾ। ਡੀਐਸਪੀ ਦੇ ਵੱਲੋਂ ਕਿਹਾ ਗਿਆ ਕਿ ਜਲਦ ਪੂਰੇ ਮਾਮਲੇ ਦਾ ਖੁਲਾਸਾ ਹੋਵੇਗਾ। ਹਾਲਾਂਕਿ ਹਿਮਾਨੀ ਨਰਵਾਲ ਦੇ ਪਰਿਵਾਰ ਨੇ ਪੋਸਟਮਾਰਟਮ ਕਰਵਾਉਣ ਅਤੇ ਲਾਸ਼ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਕਾਤਲ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਅੰਤਿਮ ਸੰਸਕਾਰ ਕਰਾਂਗੇ। ਪਰਿਵਾਰ ਨੇ ਪੁਲਿਸ ਦੀ ਜਾਂਚ ਅਤੇ ਕਾਂਗਰਸ ਤੇ ਵੀ ਸਵਾਲ ਚੁੱਕੇ ਨੇ। ਫਿਲਹਾਲ ਪੋਸਟਮਾਰਟਮ ਦੇ ਲਈ ਡਾਕਟਰਾਂ ਦਾ ਪੈਨਲ ਬਣਾ ਦਿੱਤਾ ਗਿਆ ਹੈ। ਹਿਮਾਨੀ ਨਰਵਾਲ ਦੀ ਕੱਲ ਰੋਹਤਕ ਦੇ ਸਾਂਪਲਾ ਦੇ ਵਿੱਚ ਬੱਸ ਸਟੈਂਡ ਦੇ ਨੇੜੇ ਸੂਟਕੇਸ ਦੇ ਵਿੱਚ ਦਰਅਸਲ ਲਾਸ਼ ਮਿਲੀ ਸੀ। ਕਾਂਗਰਸ ਦੀ ਸਰਗਰਮ ਵਰਕਰ ਸੀ ਹਿਮਾਨੀ। ਰਾਹੁਲ ਗਾਂਧੀ ਦੇ ਨਾਲ ਭਾਰਤ ਜੋੜੋ ਯਾਤਰਾ ਦੇ ਵਿੱਚ ਵੀ ਸ਼ਾਮਲ ਹੋਈ ਸੀ। ਉੱਥੇ ਮਹਾਰਾਸ਼ਟਰ ਚੋਣਾਂ ਦੇ ਵਿੱਚ ਵੀ ਕਾਂਗਰਸ ਦੇ ਲਈ ਪ੍ਰਚਾਰ ਕਰਨ ਗਈ ਸੀ। ਰੋਹਤਕ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਹਿਮਾਨੀ ਰਹਿੰਦੀ ਸੀ।
थी, पुलिस मौके पे पहुंची थी, वहाँ एक सफारी का बैग था, उसके अंदर से डेड बॉडी वो मिली थी। तो बाद में हम लोगों ने जब आइडेंटिफिकेशन वगैरह करी है तो Himani Narwal के नाम से वो लड़की का था, विजयनगर की वो रहने वाली थी। तो उनके माँ बाप भी हम लोगों ने मौके पे बुलाए थे, वो आइडेंटिफाई हो गई थी गुड़िया। और उसके बाद हम लोग अब अलग अलग पहलू पे इस पर हम लोग इन्वेस्टिगेशन कर रहे हैं और जो जल्द से जल्द इसका जो भी पीछे इसका होगा उसका पर्दाफाश हम लोग करेंगे। इसमें SIT का गठन कर दिया गया है, मेरे ही नेतृत्व में SHO Sampla है और चौकी इंचार्ज है हमारे इसमें जी। हाँ, फोन वगैरह इनके मिल गए हैं, उसके बारे में हम लोग लगे हुए हैं, साइबर की मदद ले रहे हैं और FSL की मदद ले रहे हैं, हर तरह से हर पहलू हम लोग कर रहे हैं इसमें। वो फैमिली बैकग्राउंड भी हम लोग देख रहे हैं, फैमिली बैकग्राउंड क्या है क्या नहीं।
परिवार ने किसी पे कोई शक जताया हो, किसी के साथ दुश्मनी, किसी के साथ कोई झगड़ा?
नहीं, ऐसा उन्होंने कोई शक नहीं किया, ऐसा कोई जाहिर नहीं किया। तो मदर इनके दिल्ली में रहते हैं, भाई भी वहीं रहता है इनके। ये गुड़िया के लिए यहाँ रहती थी, LFD यहाँ कोर्स कर रही थी यहाँ।
में इतने CCTV कैमरे हैं, घर से लेके जाई गई है, हमारा ही बैग मिला है वो वहाँ पड़ा। अब क्या बताए, शक का तो कोई भी वो नहीं है, कांग्रेस पार्टी में ही वो हो सकता है, कोई हो सकता है तो, या कोई चिढ़ता बढ़ता कि इतनी जल्दी इतनी ऊंचाई पे कैसे पहुंची है, क्योंकि कुछ राहुल गांधी के उस प्रोग्राम में तो मैं भी था उनके साथ, भारत जोड़ो यात्रा में कुछ दिन रहा था मैं, फिर मैं वापस आ गया था मैं। तो मेरे को तो ऐसे लग रहा है प्रशासन साथ नहीं दे रहा, प्रशासन साथ दे रहा होता ना अब तक पकड़े जा चुके होते।
मेरी बेटी ने मतलब 10 साल से अपनी पढ़ाई को भी मतलब साइड में रख के घर की तरफ ना ध्यान देते, सिर्फ इलेक्शन के पीछे, और सिर्फ इस यही इलेक्शन और पार्टी मेरी बेटी की जान लेगी, क्योंकि उसकी दुश्मनी उसी के कारण बनी है।
दीपेंद्र हुड्डा राहुल गांधी के साथ यात्रा।
मैं हुड्डा साहब से यही चाहती हूँ कि मेरी बेटी को, ये पार्टी के भी हो सकते हैं, दोस्त भी हो सकते हैं हमारे,
किन लोगों पे आपको शक है? आईडी नीचे करो। हाँ। आईडी नीचे करो जी।
पार्टी के भी हो सकते हैं।
कभी आपकी बेटी ने बताया आपको कि कोई ऐसी?
ऐसा कुछ नहीं था। पार्टी सिर्फ मेरी बेटी का ये था कि पार्टी के कारण उसकी मतलब अब रंजिश हो रही थी, क्योंकि ये चाहते थे भाई ये इतनी छोटी उम्र में हमारे से आगे कैसे बढ़ गई, बहुत लोगों से मतलब।
कहाँ जा रही थी वो? एक दिन पहले कहाँ गई थी वो?
हाँ जी, एक दिन पहले वो कहीं नहीं गई, एक दिन पहले वो घर पे ही थी।
कहाँ गई थी वो एक दिन पहले?
28 तारीख को भी वो घर पे ही थी दोपहर तक, वो कहीं नहीं गई, वो जाने का मौका ही नहीं मिला। कोई पार्टी के भी हो सकते हैं जिनसे मतलब जिनको रंजिश थी कि भी आगे बढ़ रही है। हाँ,
कल 10 बजे
हमें तो पुलिस थाने से फोन आया। हाँ जी,
3 बजे पता चला है हमें, 3 बजे पता चला हमें।
सर जी मैं यही रिक्वेस्ट अपील करती हूँ मैं हुड्डा साहब से, आशा हुड्डा से, उनके बहुत नज़दीक थी मेरी बेटी, कि मेरी बेटी को मतलब न्याय नहीं मिलेगा तो मैं अपनी बेटी का संस्कार नहीं करूँगी और मुझे न्याय मिलना चाहिए।
और दीपेंद्र हुड्डा से कि जब तक हम इतने नहीं करेंगे, इतने हम।
ਕਾਂਗਰਸੀ ਕਾਰਜਕਰਤਾ ਸੀ।
माता ने ये कही है कि जो लोग हो सकते हैं जिन्होंने किया है मृत्यु, वो पार्टी के अंदर से भी हो सकते हैं, क्योंकि रंजिश थी।
कोई जो भी हो, दोषी तो दोषी है, पार्टी अंदर है बाहर है, जो भी दोषी है उसको कड़ी से कड़ी सजा मिलनी चाहिए, यही मैंने कहा है और ये होना भी यही चाहिए।
28 फरवरी को कहा जा रहा है कि वो आपके इवेंट में भी आने वाली थी, 28 को जो आपका इवेंट होने वाला।
पता नहीं, मैं तो कोई इवेंट हुआ नहीं, मैं तो 28 को गया हुआ था चंडीगढ़।
सर, उन्होंने एक बात कही है कि हुड्डा साहब से अपील करती हूँ, मेरी बेटी को न्याय नहीं मिलेगा तो मैं अंतिम संस्कार नहीं करूंगी।
ठीक कह रहे हैं ना, सरकार का जिम्मेवारी है, मैं दबाव में है, सरकार को तुरंत जो है सुराग जैसे मिल रहा है तो उसको तुरंत खुलासा करना चाहिए और इनको न्याय देना चाहिए। सरकार की जिम्मेवारी है। जो कानून व्यवस्था ठप हो चुकी है हरियाणा में, ये देखिए ना, मैं आपको देखूँ, ये कानून व्यवस्था मर्डर के बारे में तीसरे नंबर पे है देश में है जी, रेप में तीसरे नंबर पर है और रेप अंडर 376 दूसरे नंबर पर है, रेप 377 में नंबर 1 पर है, crime against women IPC NSL number 1 पर है, देश नंबर 1 पर है, IPC crime में नंबर 2 पर है।
जी।
तो इतना हाई क्राइम में है।
आपकी कुछ बात हुई है परिवार से सर?
आपकी लास्ट टाइम आपकी कब बात हुई?
परिवार से बात है, उनसे बात हुई थी?
नहीं, परिवार से मेरा कोई संपर्क नहीं, वो तो कार्यकर्ता थी, आती थी कभी नहीं।
अभी तो कुछ बात नहीं। नहीं, अभी उसके बाद जब ये खबर आई उसके बाद से परिवार से कुछ बात करी आप?
नहीं, मेरे को मेरे संपर्क में नहीं है, लेकिन मैं पुलिस के संपर्क में हूँ और वहाँ के लोकल नेताओं का है भाई, वो जानकारी लें और तो जल्दी से जल्द उसको इंसाफ दिलवाएं।
जो उसकी माँ ने आरोप लगाया है, बहुत गंभीर मामला है और कांग्रेस के लोग पहले भी ऐसे करते रहे हैं। आगे बढ़ने के लिए दूसरों को पीछे धकेलना ये कांग्रेस की पुरानी आदत है। पुलिस गहराई से इसकी जांच कर रही है और जो भी सच्चाई निकलेगी उसको उसके अंजाम तक पहुंचाया जाएगा।
ਰੁਕ ਕਰਾਂਗੇ ਅਗਲੀ ਖਬਰ ਦਾ। ਕਪੂਰਥਲਾ ਦੇ ਵਿੱਚ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ FIR ਦਰਜ ਕੀਤੀ ਗਈ ਹੈ। ਮਹਿਲਾ ਦੇ ਨਾਲ ਛੇੜਛਾੜ ਦਾ ਮਾਮਲਾ ਦਰਜ ਹੋਇਆ ਹੈ। ਕਪੂਰਥਲਾ ਦੀ ਮਹਿਲਾ ਨੇ ਪਾਸਟਰ ਦੇ ਖਿਲਾਫ ਦਰਅਸਲ ਸ਼ਿਕਾਇਤ ਦਿੱਤੀ ਹੈ। ਮਹਿਲਾ ਦੇ ਨਾਲ ਫੋਨ ਤੇ ਗਲਤ ਗੱਲਾਂ ਤੇ ਮੈਸੇਜ ਭੇਜਣ ਦੇ ਇਲਜ਼ਾਮ ਨੇ। ਮਹਿਲਾ ਨੇ ਪਾਸਟਰ ਤੋਂ ਜਾਨ ਦਾ ਖਤਰਾ ਹੋਣ ਦੀ ਵੀ ਗੱਲ ਕਹੀ ਹੈ। ਮਹਿਲਾ ਦੇ ਮੁਤਾਬਿਕ ਉਹ 2017 ਦੇ ਵਿੱਚ ਪਾਸਟਰ ਦੇ ਸੰਪਰਕ ਦੇ ਵਿੱਚ ਆਈ ਸੀ। ਸ਼ਿਕਾਇਤਕਰਤਾ ਮਹਿਲਾ ਨੇ ਇਲਜ਼ਾਮ ਲਗਾਏ ਨੇ, ਫੋਨ ਤੇ ਗਲਤ ਗੱਲਾਂ ਕਰਦਾ ਸੀ ਪਾਸਟਰ। ਸ਼ਿਕਾਇਤਕਰਤਾ ਦੇ ਵੱਲੋਂ ਜੋ ਇਲਜ਼ਾਮਾਂ ਦੇ ਵਿੱਚ ਕਿਹਾ ਗਿਆ, ਚਰਚ ਦੇ ਵਿੱਚ ਜਾਣ ਵੇਲੇ ਵੱਖਰੇ ਕੈਬਨ ਦੇ ਵਿੱਚ ਬਿਠਾਉਂਦਾ ਸੀ, ਵੱਖਰੇ ਕੈਬਨ ਦੇ ਵਿੱਚ ਗਲਤ ਤਰ੍ਹਾਂ ਟੱਚ ਕਰਦਾ ਸੀ। ਸ਼ਿਕਾਇਤਕਰਤਾ ਦੇ ਜੋ ਇਲਜ਼ਾਮ ਨੇ, ਪਾਸਟਰ ਬਜਿੰਦਰ ਸਿੰਘ ਦੇ ਸਾਥੀਆਂ ਨੇ ਹਾਲਾਂਕਿ ਇਹਨਾਂ ਇਲਜ਼ਾਮਾਂ ਨੂੰ ਨਕਾਰ ਦਿੱਤਾ ਹੈ। ਪ੍ਰੈਸ ਕਾਨਫਰੰਸ ਕਰਕੇ ਇਲਜ਼ਾਮਾਂ ਨੂੰ ਨਕਾਰਿਆ ਗਿਆ। ਇਹ ਕਿਹਾ ਗਿਆ ਕਿ ਸਾਰੇ ਇਲਜ਼ਾਮ ਜੋ ਕਿ ਬੇਬੁਨਿਆਦ ਨੇ, ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਪਾਸਟਰ ਦੇ ਸਾਥੀਆਂ ਦੇ ਵੱਲੋਂ ਪੱਖ ਦਿੱਤਾ ਗਿਆ। ਪੁਲਿਸ ਵੱਲੋਂ ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ। ਇਹ ਵੀ ਪਾਸਟਰ ਦੇ ਸਾਥੀਆਂ ਨੇ ਇਲਜ਼ਾਮ ਲਗਾਏ ਨੇ ਕਿ ਪੁਲਿਸ ਵੱਲੋਂ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ। ਸੁਣਵਾਈ ਨਾ ਹੋਣ ਤੇ 12 ਮਾਰਚ ਨੂੰ ਪੰਜਾਬ ਬੰਦ ਦੀ ਵੀ ਚੇਤਾਵਨੀ ਦਿੱਤੀ ਗਈ ਹੈ।
2021 ਦੇ ਵਿੱਚ ਇਹਨਾਂ ਦੀਆਂ ਗਲਤ ਗੱਲਾਂ ਸ਼ੁਰੂ ਹੋ ਗਈਆਂ, ਮੈਨੂੰ ਕਹਿਣਾ ਕਿ ਆਪਣਾ ਨੰਬਰ ਮੈਨੂੰ ਸ਼ੇਅਰ ਕਰ ਦਿਓ। ਇਹਨਾਂ ਦੇ ਇੱਕ ਉੱਥੇ ਦੇ ਪਾਸਟਰ ਆ, ਪਾਸਟਰ ਮੀਨੂ, ਉਹਨਾਂ ਨੇ ਮੇਰਾ ਨੰਬਰ ਲੈ ਕੇ ਇਹਨਾਂ ਨੂੰ ਦਿੱਤਾ, ਪਾਸਟਰ ਅਕਬਰ ਨੇ। ਉਸ ਤੋਂ ਬਾਅਦ ਇਹਨਾਂ ਦੇ ਰਾਤ ਨੂੰ ਮੈਸੇਜ ਆਣੇ ਸਟਾਰਟ ਹੋ ਗਏ। ਉਸ ਦੌਰਾਨ ਸਰ ਇਹਨਾਂ ਦੇ ਫਿਰ ਗਲਤ ਗਲਤ ਮੈਸੇजेस ਆਣੇ ਸਟਾਰਟ ਹੋ ਗਏ ਮੈਨੂੰ ਕਿ ਮੈਂ ਤੁਹਾਨੂੰ ਪਸੰਦ ਕਰਦਾ ਆ, ਮੈਂ ਤੁਹਾਨੂੰ ਪਿਆਰ ਕਰਦਾ ਆ, ਮੇਰੇ ਨਾਲ ਤੁਸੀਂ ਵਿਆਹ ਕਰਾਓ। ਏਦਾਂ ਦੀ ਗਲਤ ਗਲਤ ਮੈਸੇਜ ਕਰਨੇ ਸਟਾਰਟ ਹੋ ਗਏ। ਸਰ, ਉਸ ਟਾਈਮ ਮੇਰੀ ਏਜ ਸਿਰਫ 16-17 ਸਾਲ।
ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀ ਇੱਕ ਲੜਕੀ ਨੇ ਇਦਾਂ ਦੇ ਦੋਸ਼ ਲਾਏ ਵੀ ਪ੍ਰੋਫਟ ਜੀ ਨੇ ਕਈ ਕਤਲ ਕੀਤੇ ਆ ਔਰ ਬਹੁਤ ਸਾਰੀਆਂ ਲਾਸ਼ਾਂ ਜਿਹੜੀਆਂ ਚਰਚ ਦੇ ਅੰਦਰ ਆ ਔਰ ਕਹਿੰਦੇ ਇਹ ਨਸ਼ੇ ਦੇ ਤਸਕਰ ਆ। ਤੁਸੀਂ ਇਹ ਦੇਖੋ, ਉਹ ਲੜਕੀ ਨੂੰ ਕਿੱਦਾਂ ਦੀ ਪੱਟੀ ਪੜ੍ਹਾਈ ਗਈ ਆ, ਜਿਹੜੀ ਲੜਕੀ ਇੰਨਾ ਕਹਿ ਰਹੀ ਆ ਵੀ ਇਹਨਾਂ ਦੀ ਚਰਚ ਦੇ ਅੰਦਰ ਬਹੁਤ ਸਾਰੇ ਲੋਕਾਂ ਦੀਆਂ ਲਾਸ਼ਾਂ ਆ ਔਰ ਇਹਨਾਂ ਨੇ ਮਾਰ ਕੇ ਉਹਨਾਂ ਨੂੰ ਦਫਨ ਕੀਤਾ ਆ ਔਰ ਕਈਆਂ ਔਰ ਇਹਨਾਂ ਨੇ ਨਸ਼ੇ ਦੇ ਜਿਹੜੇ ਤਸਕਰ ਆ ਔਰ ਬਹੁਤ ਸਾਰੇ ਨਸ਼ੇ ਦੇ ਵਪਾਰੀ ਆ ਔਰ ਆਪ ਵੀ ਇਹ ਨਸ਼ੇ ਦੇ ਐਡਿਕਟ ਆ, ਇਹ ਦੱਸਿਆ ਉਹਨੇ ਲੜਕੀ ਨੇ। ਔਰ ਫਿਰ ਉਸ ਲੜਕੀ ਨੂੰ ਇਹੋ ਜਿਹਾ ਪਾਠ ਪੜ੍ਹਾਇਆ ਗਿਆ ਔਰ ਉਹ ਲੜਕੀ ਕਹਿੰਦੀ ਵੀ ਜਿਹੜਾ ਪ੍ਰੋਫਟ ਬਜਿੰਦਰ ਆ, ਉਹ ਹੁਣ ਮੇਰੇ ਤੇ ਇਦਾਂ ਦੇ ਉਹਨਾਂ ਦੀ ਟੀਮ ਦੇ ਦੋਸ਼ ਲਾਉਣਗੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਅਸੀਂ ਚਰਚ ਦੇ ਵਿੱਚੋਂ ਕੀ ਕੁਝ ਕਰਕੇ ਗਏ ਸੀ।
ਵੱਡੀ ਖਬਰ ਦਾ, ਹਰਜਿੰਦਰ ਸਿੰਘ ਧਾਮੀ ਦੀ ਪੰਜ ਮੈਂਬਰੀ ਕਮੇਟੀ ਦੇ ਨਾਲ ਮੀਟਿੰਗ ਖਤਮ ਹੋ ਗਈ ਹੈ। ਹੁਸ਼ਿਆਰਪੁਰ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦੀ ਰਿਹਾਇਸ਼ ਤੇ ਦਰਅਸਲ ਇਹ ਮੀਟਿੰਗ ਹੋਈ। ਧਾਮੀ ਦੀ ਅਸਤੀਫੇ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਚਰਚਾ ਹੋਈ। ਹਰਜਿੰਦਰ ਧਾਮੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕਿਉਂਕਿ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਕੁਝ ਦਿਨ ਪਹਿਲਾਂ ਜਥੇਦਾਰ ਨੇ ਵੀ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਕੀਤੀ ਸੀ। ਉਹਨਾਂ ਦੇ ਵੱਲੋਂ ਵੀ ਹਰਜਿੰਦਰ ਸਿੰਘ ਧਾਮੀ ਨੂੰ ਅਪੀਲ ਕੀਤੀ ਗਈ ਸੀ ਕਿ ਆਪਣਾ ਅਸਤੀਫਾ ਵਾਪਸ ਲੈਣ, ਤੇ ਉਸ ਦੇ ਬਾਅਦ ਜੋ ਪਿਛਲੇ ਦਿਨੀ ਦਰਅਸਲ ਐਸਜੀਪੀਸੀ ਅੰਤਰਿਮ ਕਮੇਟੀ ਦੇ ਵੱਲੋਂ ਪੰਜ ਮੈਂਬਰੀ ਇਹ ਕਮੇਟੀ ਬਣਾਈ ਗਈ ਸੀ, ਪੰਜ ਮੈਂਬਰ ਐਸਜੀਪੀਸੀ ਉਸ ਦੇ ਵਿੱਚ ਸ਼ਾਮਲ ਕੀਤੇ ਗਏ ਸਨ। ਤਾਂ ਉਸੇ ਕਮੇਟੀ ਦੇ ਵੱਲੋਂ ਹਰਜਿੰਦਰ ਸਿੰਘ ਧਾਮੀ ਦੇ ਨਾਲ ਉਹਨਾਂ ਦੀ ਰਿਹਾਇਸ਼ ਤੇ ਪਹੁੰਚ ਕੇ ਇਹ ਮੁਲਾਕਾਤ ਕੀਤੀ ਗਈ, ਮਨਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਕਮੇਟੀ ਦੇ ਵੱਲੋਂ ਹਰਜਿੰਦਰ ਸਿੰਘ ਧਾਮੀ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਐਸਜੀਪੀਸੀ ਪ੍ਰਧਾਨ ਵਜੋਂ ਆਪਣੀਆਂ ਸੇਵਾਵਾਂ ਜਾਰੀ ਰੱਖਣ, ਕਿਉਂਕਿ ਪਿਛਲੇ ਦਿਨੀ ਜੋ ਐਸਜੀਪੀਸੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਪੈਂਡਿੰਗ ਕਰ ਦਿੱਤਾ ਗਿਆ ਸੀ। ਨਾ ਤਾਂ ਅਸਤੀਫਾ ਮਨਜ਼ੂਰ ਹੋਇਆ ਸੀ ਤੇ ਨਾ ਹੀ ਉਸ ਨੂੰ ਨਾ ਮਨਜ਼ੂਰ ਕੀਤਾ ਗਿਆ ਸੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਸਾਡੇ ਸਹਿਯੋਗੀ ਅਮਰੀਕ ਕੁਮਾਰ ਜੁੜੇ ਹੋਏ ਨੇ। ਅਮਰੀਕ, ਮੀਟਿੰਗ ਖਤਮ ਹੋ ਗਈ ਹੈ, ਫਿਲਹਾਲ ਦੀ ਕੋਈ ਜਾਣਕਾਰੀ, ਕੀ ਅਪਡੇਟ ਹੈ? ਕੀ ਜੋ ਇਹ ਕੋਸ਼ਿਸ਼ਾਂ ਮਨਾਉਣ ਦੀਆਂ ਕੀਤੀਆਂ ਜਾ ਰਹੀਆਂ ਨੇ, ਉਸ ਦੇ ਵਿੱਚ ਕੋਈ ਕਾਮਯਾਬੀ ਹਾਸਲ ਹੁੰਦੀ ਹੋਈ ਨਜ਼ਰ ਆ ਰਹੀ ਹੈ? ਕਮੇਟੀ ਦੇ ਕਿਸੇ ਮੈਂਬਰ ਦੇ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ ਹੋਵੇ?
ਜੀ ਪ੍ਰਵਿੰਦਰ ਦੀ ਗੱਲ ਕੀਤੀ ਜਾਵੇ ਤਾਂ 1 ਘੰਟਾ 10 ਮਿੰਟ ਦੇ ਕਰੀਬ ਇਹ ਬੰਦ ਕਮਰੇ ਦੇ ਵਿੱਚ ਮੀਟਿੰਗ ਚੱਲੀ ਤੇ ਮੀਟਿੰਗ ਤੋਂ ਬਾਹਰ ਆਂਦੇ ਹੀ ਬਲਦੇਵ ਸਿੰਘ ਕਲਿਆਣ ਨੇ ਜਦੋਂ ਪੱਤਰਕਾਰਾਂ ਨਾਲ ਗੱਲ ਕੀਤੀ ਤੇ ਸਭ ਤੋਂ ਪਹਿਲਾਂ ਸਾਡਾ ਸਵਾਲ ਹੀ ਬਲਦੇਵ ਜੀ ਨੂੰ ਇਹ ਸੀ ਕਿ ਅਸਤੀਫੇ ਦੇ ਉੱਤੇ ਕੋਈ ਚਰਚਾ ਹੋਈ ਹੈ, ਤਾਂ ਬਲਦੇਵ ਸਿੰਘ ਨੇ ਕਿਹਾ ਕਿ ਅਸਤੀਫੇ ਦੇ ਉੱਤੇ ਵੀ ਚਰਚਾ ਹੋਈ ਹੈ ਤੇ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਇਹ ਜਿਹੜੀ ਮੀਟਿੰਗ ਹੋਈ ਹੈ ਤੇ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਹੀ ਹਰਜਿੰਦਰ ਸਿੰਘ ਧਾਮੀ ਨੇ ਜੋ ਉਹ ਦੁਬਾਰਾ ਆਪਣੇ ਅਹੁਦੇ ਤੇ ਬਿਰਾਜਮਾਨ ਹੋ ਕੇ ਪੰਥ ਦੀਆਂ ਸੇਵਾਵਾਂ ਕਰਨ। ਉਹਨਾਂ ਕਿਹਾ ਕਿ ਧਾਮੀ ਬੜੇ ਹੀ ਇਮਾਨਦਾਰ ਸ਼ਖਸੀਅਤ ਨੇ, ਇਸ ਲਈ ਪੰਥ ਦੀ ਉਹਨਾਂ ਨੂੰ ਬਹੁਤ ਲੋੜ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਕਿਹਾ ਕਿ ਜ਼ਰੂਰ ਧਾਮੀ ਪੰਥ ਦੀ ਸੇਵਾ ਕਰਨਗੇ। ਜੀ
ਨਹੀਂ ਅਮਰੀਕ, ਕੋਈ ਹਾਂ ਪੱਖੀ ਹੁੰਗਾਰਾ ਉਹਨਾਂ ਨੇ ਦਿੱਤਾ ਹੈ ਐਸਜੀਪੀਸੀ ਪ੍ਰਧਾਨ ਦੀਆਂ ਸੇਵਾਵਾਂ ਜਾਰੀ ਰੱਖਣ ਨੂੰ ਲੈ ਕੇ ਜਾਂ ਆਪਣਾ ਅਸਤੀਫਾ ਵਾਪਸ ਲੈਣ ਨੂੰ ਲੈ ਕੇ ਸਿੱਧੇ ਤੌਰ ਤੇ ਜੇ ਕਮੇਟੀ ਦੇ ਮੈਂਬਰ ਦੇ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ ਹੋਵੇ?
ਜੀ, ਇਸ ਸੰਬੰਧੀ ਉਹਨਾਂ ਤੇ ਜ਼ੋਰ ਪਾ ਕੇ ਇਹੀ ਵਾਰ-ਵਾਰ ਪਰਮਿੰਦਰ ਪੁੱਛਿਆ ਗਿਆ ਕਿ ਵਾਪਸ ਧਾਮੀ ਜੀ ਆਪਣੇ ਅਹੁਦੇ ਦੇ ਉੱਤੇ ਆਣਗੇ, ਤਾਂ ਉਹਨਾਂ ਨੇ ਗੋਲਮੋਲ ਜਵਾਬ ਦਿੰਦੇ ਹੋਏ ਕਿਹਾ ਕਿ ਪ੍ਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਆਣਗੇ। ਉਹਨਾਂ ਕਿਹਾ ਕਿ ਅਸੀਂ ਵੀ ਇਹੀ ਅਰਦਾਸ ਪ੍ਰਮਾਤਮਾ ਅੱਗੇ ਕਰਦੇ ਹਾਂ ਕਿ ਧਾਮੀ ਦੁਬਾਰਾ ਤੋਂ ਆਪਣੇ ਅਹੁਦੇ ਉੱਤੇ ਆਣ ਅਤੇ ਪੰਥ ਦੀਆਂ ਸੇਵਾਵਾਂ ਕਰਨ। ਜੀ
ਅਮਰੀਕ, ਜਿਵੇਂ ਕਿ ਪਿਛਲੇ ਦਿਨੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਵੀ ਉਹਨਾਂ ਦੀ ਰਿਹਾਇਸ਼ ਤੇ ਪਹੁੰਚ ਕੇ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਕੀਤੀ ਗਈ ਸੀ, ਉਹਨਾਂ ਨੇ ਵੀ ਇਹੀ ਅਪੀਲ ਕੀਤੀ, ਤੇ ਕੀ ਸਮਝਿਆ ਜਾਵੇ ਕਿ ਕਿਤੇ ਨਾ ਕਿਤੇ ਅਜੇ ਵੀ ਉਹ ਆਪਣੇ ਫੈਸਲੇ ਤੇ ਅਟਲ ਸਨ, ਉਸ ਤੋਂ ਬਾਅਦ 'ਚ ਹੀ ਐਸਜੀਪੀਸੀ ਦੀ ਜਿਹੜੀ ਕਿ ਬਣਾਈ ਹੋਈ ਹੈ ਕਮੇਟੀ ਦੇ ਮੈਂਬਰ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚਦੇ ਨੇ, ਫਿਰ ਲਗਾਤਾਰ ਉਹੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ।
ਜੀ ਬਲਵਿੰਦਰ, ਬਿਲਕੁਲ ਸਹੀ ਗੱਲ ਹੈ ਕਿ ਬੀਤੇ ਦਿਨਾਂ ਦੇ ਵਿੱਚ ਦੇਖਿਆ ਜਾਵੇ ਤਾਂ ਜਿਸ ਦਿਨ ਤੋਂ ਧਾਮੀ ਨੇ ਅਸਤੀਫਾ ਦਿੱਤਾ, ਉਸ ਤੋਂ ਪਹਿਲਾਂ ਅਕਾਲੀ ਦਲ ਦਾ ਵਫਦ ਆਇਆ ਸੀ, ਉਸ ਤੋਂ ਬਾਅਦ ਬਿਕਰਮਜੀਤ ਸਿੰਘ ਮਜੀਠੀਆ ਤੇ ਫਿਰ ਅਕਾਲ ਤਖਤ ਦੇ ਜਥੇਦਾਰ ਆਏ ਸਨ। ਜੇਕਰ ਹਰਜਿੰਦਰ ਸਿੰਘ ਧਾਮੀ ਦੀ ਗੱਲ ਕਰੀਏ ਤਾਂ ਸਾਡੇ ਸੋਰਸ ਜਾਣਕਾਰੀ ਦਿੰਦੇ ਨੇ, ਜਿਸ ਦਿਨ ਜਥੇਦਾਰ ਸਾਹਿਬ ਵੀ ਆਏ ਸਨ ਉਸ ਦਿਨ ਵੀ ਧਾਮੀ ਨੇ ਇਹੀ ਕਿਹਾ ਸੀ ਕਿ ਮੇਰਾ ਫੈਸਲਾ ਅਟਲ ਹੈ ਤੇ ਮੈਂ ਇਸ ਤੋਂ ਵਾਪਸ ਨਹੀਂ ਮੁੜਾਂਗਾ। ਫਿਲਹਾਲ ਉਸ ਤੋਂ ਬਾਅਦ ਜਿਹੜੀ ਅੱਜ ਮੀਟਿੰਗ ਹੋਈ ਹੈ, ਇਸ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਧਾਮੀ ਆਪਣੇ ਫੈਸਲੇ ਤੇ ਅਟਲ ਰਹਿੰਦੇ ਨੇ ਜਾਂ ਦੁਬਾਰਾ ਵਾਪਸ ਆਪਣੇ ਅਹੁਦੇ ਤੇ ਜਾਂਦੇ ਨੇ। ਜੀ
ਅਮਰੀਕ, ਜੇਕਰ ਕੋਈ ਹੋਰ ਡਿਟੇਲ ਦੇ ਵਿੱਚ ਜਾਣਕਾਰੀ ਹੋਵੇ, ਕਈ ਵਾਰ ਜੋ ਹਰਜਿੰਦਰ ਸਿੰਘ ਧਾਮੀ ਦੇ ਨਜ਼ਦੀਕੀ ਨੇ, ਕਰੀਬੀ ਨੇ, ਉਹਨਾਂ ਤੋਂ ਇਸ ਤਰੀਕੇ ਦੀ ਖਬਰ ਮਿਲ ਜਾਂਦੀ ਹੈ ਕਿ ਆਖਰਕਾਰ ਅਜੇ ਵੀ ਉਹ ਆਪਣੇ ਫੈਸਲੇ ਤੇ ਅਟਲ ਨੇ, ਜੇਕਰ ਵਾਪਸੀ ਕਰਦੇ ਨੇ ਤਾਂ ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕੋਈ ਕਿਸੇ ਤਰੀਕੇ ਦੀ ਕੋਈ ਸ਼ਰਤ ਰੱਖੀ ਜਾਂਦੀ ਹੈ, ਇਸ ਨੂੰ ਲੈ ਕੇ ਕੋਈ ਜਾਣਕਾਰੀ?
ਜੀ ਪ੍ਰਵਿੰਦਰ, ਅਸੀਂ ਜਦੋਂ ਅੱਜ ਇਸ ਖਬਰ ਦੀ ਨਿਊਜ਼ 18 ਨੇ ਪੁਸ਼ਟੀ ਕੀਤੀ ਸੀ ਤਾਂ ਆਪਾਂ ਸਭ ਤੋਂ ਪਹਿਲਾਂ ਨਿਊਜ਼ 18 ਦੀ ਟੀਮ ਸੀ ਜਿਹੜੀ ਹਰਜਿੰਦਰ ਸਿੰਘ ਧਾਮੀ ਦੇ ਘਰ ਪਹੁੰਚੀ ਸੀ ਤੇ ਧਾਮੀ ਦੇ ਨਾਲ ਮੁਲਾਕਾਤ ਵੀ ਹੋਈ ਸੀ ਤੇ ਧਾਮੀ ਨੂੰ ਵੀ ਅਸੀਂ ਇਹ ਪੁੱਛਿਆ ਸੀ ਕੀ ਤੁਹਾਡਾ ਫੈਸਲਾ, ਉਹਨਾਂ ਕਿਹਾ ਕਿ ਮੈਂ ਇਹਦੇ ਉੱਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਫਿਲਹਾਲ ਜਿਹੜੀ 2 ਦਿਨ ਪਹਿਲਾਂ ਦੀ ਗੱਲ ਸੀ ਉਹਦੇ ਉੱਤੇ ਧਾਮੀ ਦਾ ਜ਼ਰੂਰ ਐਕਸ਼ਨ ਸਾਹਮਣੇ ਆਇਆ ਸੀ ਉਸੇ ਤੋਂ ਕਿ ਧਾਮੀ ਆਪਣੇ ਫੈਸਲੇ ਤੇ ਅਟਲ ਨੇ।
ਠੀਕ ਹੈ ਅਮਰੀਕ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਹਰਜਿੰਦਰ ਸਿੰਘ ਧਾਮੀ ਦੀ 5 ਮੈਂਬਰੀ ਕਮੇਟੀ ਦੇ ਨਾਲ ਜੋ ਮੀਟਿੰਗ ਹੋਈ ਹੈ, ਮੀਟਿੰਗ ਖਤਮ ਹੋ ਚੁੱਕੀ ਹੈ। ਦਰਅਸਲ ਹੁਸ਼ਿਆਰਪੁਰ ਸਥਿਤ ਰਿਹਾਇਸ਼ ਤੇ 5 ਮੈਂਬਰੀ ਕਮੇਟੀ ਦੇ ਮੈਂਬਰ ਉਹਨਾਂ ਦੇ ਮੁਲਾਕਾਤ ਕਰਨ ਦੇ ਲਈ ਪਹੁੰਚੇ। ਤਾਂ ਲਗਾਤਾਰ ਇਹ ਕਹਿ ਸਕਦੇ ਹਾਂ ਕਿ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਜੋ ਉਹਨਾਂ ਦੇ ਵੱਲੋਂ ਐਸਜੀਪੀਸੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਹੈ, ਉਹ ਆਪਣਾ ਅਸਤੀਫਾ ਵਾਪਸ ਲੈ ਲੈਣ।
ਵਧੀਆ ਵਿਚਾਰਾਂ ਹੋਈਆਂ ਪ੍ਰਧਾਨ ਜੀ ਦੇ ਨਾਲ। ਪ੍ਰਧਾਨ ਜੀ ਦੇ ਜੋ ਸਾਡੀ ਐਗਜ਼ੈਕਟਿਵ ਵਿੱਚ 5 ਮੈਂਬਰੀ ਦੀ ਬਣਾ ਕੇ ਕਮੇਟੀ ਸਾਡੀ ਲਾਈ ਸੀ ਡਿਊਟੀ, ਅੱਜ ਅਸੀਂ ਪੰਜੇ ਮੈਂਬਰ ਮਿਲਣ ਵਾਸਤੇ ਪ੍ਰਧਾਨ ਜੀ ਨੂੰ ਆਏ ਹਾਂ ਔਰ ਉਹਨਾਂ ਦੇ ਨਾਲ ਸਾਡੀਆਂ ਬਹੁਤ ਵਿਚਾਰਾਂ ਹੋਈਆਂ। ਗੁਰੂ ਰਾਮਦਾਸ ਭਲਾ ਕਰੇਗਾ। ਪ੍ਰਧਾਨ ਜੀ ਹੁਣੀ ਸਾਡੀਆਂ ਬੇਨਤੀਆਂ ਤੇ ਵਿਚਾਰਨਗੇ। ਇੰਨਾ ਕੁ ਹੋ ਤੁਹਾਡੇ।
ਇੱਕ ਛੋਟਾ ਜਿਹਾ ਕੁਐਸਚਨ, ਇੱਕ ਤਾਂ ਕੀ ਇਸ ਮੀਟਿੰਗ ਤੋਂ ਬਾਅਦ ਇਹ ਕਹਿ ਸਕਦੇ ਹਾਂ ਵੀ ਪ੍ਰਧਾਨ ਜੀ ਦੀ ਵਾਪਸੀ, ਘਰ ਵਾਪਸੀ ਹੋ ਜਾਏਗੀ?
ਕੋ ਸੰਗਤਾਂ ਦੀ ਵੀ ਮੰਗ ਹੈ, ਅਸੀਂ ਵੀ ਆ ਕੇ ਬੇਨਤੀ ਕੀਤੀ ਹੈ ਪ੍ਰਧਾਨ ਜੀ ਨੂੰ ਤੇ ਪ੍ਰਧਾਨ ਸਾਹਿਬ ਬਹੁਤ ਹੀ ਇਮਾਨਦਾਰੀ ਦੇ ਨਾਲ, ਬੜੀ ਸੂਝ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਗੇ ਲੈ ਕੇ ਗਏ ਆ।
ਪਰ
ਸੋ ਅਸੀਂ ਬੇਨਤੀ ਕੀਤੀ ਆ ਪੰਜਾਂ ਮੈਂਬਰਾਂ ਨੇ ਤੇ ਬਹੁਤ ਹੀ ਉਹਨਾਂ ਨੇ ਸਾਨੂੰ ਨਿਮਰਤਾ ਦੇ ਨਾਲ ਸਾਡੀ ਬੇਨਤੀ ਨੂੰ ਸੁਣਿਆ ਵੀ ਆ ਤੇ ਉਹਨਾਂ ਨੇ ਵੀ ਕਿਹਾ ਵੀ ਗੁਰੂ ਰਾਮਦਾਸ ਭਲਾ ਕਰੇਗਾ। ਅਸੀਂ ਵੀ ਕਹਿੰਦੇ ਆ ਵੀ ਆਉਣ ਵਾਲਾ ਸਮਾਂ ਜਿਹੜਾ ਸੱਚੇ ਪਾਤਸ਼ਾਹ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੁੱਖ ਸੇਵਾਦਾਰ ਆ, ਉਹਨਾਂ ਕੋਲ ਅੱਗੇ ਵਾਂਗੂ ਹੀ ਸੇਵਾ ਲਵੇ। ਇਹੀ ਅਸੀਂ ਚਾਹੁੰਦੇ ਹਾਂ ਵੀ ਸਾਡੀ ਸਮੁੱਚੀ ਜੋ ਸਾਡੀ ਅਰਦਾਸ ਆ, ਉਹ ਸਾਡੀ ਅਰਦਾਸ ਪੂਰੀ ਹੋਏਗੀ ਲਾਜ਼ਮੀ। ਸੋ ਪ੍ਰਧਾਨ ਜੀ ਹੁਣੀ ਇਹ ਵਿਚਾਰ ਕਰਨਗੇ ਜੋ ਠੀਕ ਹੋ ਗਿਆ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਵਾਹਿ ਖਾਲਸਾ, ਵਾਹਿ।